ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, ਤੁਸੀਂ ਦੇਖ ਰਹੇ ਹੋ Lok Ran Channel Punjabi. ਕਿਸਾਨ ਅੰਦੋਲਨ ਇਤਿਹਾਸ ਦਾ ਸਭ ਤੋਂ ਵੱਡਾ ਅੰਦੋਲਨ, ਇਸ ਸਦੀ ਦਾ ਸਭ ਤੋਂ ਵੱਡਾ ਅੰਦੋਲਨ। ਕਿਸਾਨ ਸਾਲ ਭਰ ਦਾ ਸਮਾਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਬੈਠੇ ਰਹੇ। ਕਿਸਾਨ ਚਾਹੁੰਦੇ ਸੀ ਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ, ਬੀਜੇਪੀ ਦੀ ਜਿਸ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਪਾਸ ਕੀਤੇ ਨੇ, ਬੀਜੇਪੀ ਦੀ ਸਰਕਾਰ ਤਿੰਨੋਂ ਖੇਤੀ ਕਾਨੂੰਨ ਵਾਪਿਸ ਕਰੇ, ਉਦੋਂ ਹੀ ਜਿਹੜੀ ਆਪਣੀ ਅਸੀਂ ਸਟਰਗਲ ਹੈ, ਇਸ ਸਟਰਗਲ ਨੂੰ ਅਸੀਂ ਖਤਮ ਕਰਾਂਗੇ। ਪੰਜਾਬ ਦੇ ਵਿੱਚੋਂ ਸ਼ੁਰੂ ਹੋਈ ਇਹ ਮੂਵਮੈਂਟ ਇੱਕ ਦਿਨ ਇਹੋ ਜਿਹਾ ਬਣਿਆ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨੀ ਮੂਵਮੈਂਟ ਖੜ੍ਹੀ ਹੋ ਗਈ। ਕਿਸਾਨਾਂ ਵੱਲੋਂ ਇੱਕ ਨਾਅਰਾ ਦਿੱਤਾ ਗਿਆ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਪੰਜਾਬ ਦੇ ਵਿੱਚ ਪ੍ਰੋਗਰਾਮ ਦਿੱਤੇ ਗਏ, ਰੇਲਵੇ ਟਰੈਕ ਰੋਕੇ ਗਏ, ਪੰਜਾਬ ਬੰਦ ਦੇ ਸੱਦੇ ਦਿੱਤੇ ਗਏ। ਥਾਂ ਥਾਂ ਦੇ ਉੱਤੇ ਕਿਸਾਨਾਂ ਨੇ ਆਪਣੇ ਜਿਹੜੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਕੀਤੇ। ਜਿਸ ਸਮੇਂ ਕਿਸਾਨਾਂ ਨੇ ਆਪਣਾ ਪ੍ਰੋਟੈਸਟ ਸ਼ੁਰੂ ਕੀਤਾ ਸੀ ਪੰਜਾਬ ਦੇ ਵਿੱਚ, ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਸਰਦਾਰ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਉਦੋਂ ਪੰਜਾਬ ਦੀ ਕਾਂਗਰਸ ਦੇ ਉਹ ਕਹਿ ਸਕਦੇ ਹਾਂ ਕਿ ਆਪਾਂ ਕਰਤਾ ਧਰਤਾ ਸੀ, ਮੁੱਖ ਮੰਤਰੀ ਸੀ। ਤੇ ਅੱਜ ਜਿਸ ਦਿਨ ਆਪਾਂ ਖੜ੍ਹੇ ਇਹ ਗੱਲ ਕਰ ਰਹੇ ਹਾਂ, ਅੱਜ ਵੀ ਕਿਸਾਨਾਂ ਦੇ ਪ੍ਰੋਗਰਾਮ ਨੇ। ਕਿਸਾਨ ਚਾਹੁੰਦੇ ਨੇ ਕਿ ਇੱਕ ਵਾਰ ਫਿਰ ਜਿੱਦਾਂ ਦਾ ਮੋਰਚਾ ਪਹਿਲਾਂ ਲੱਗਿਆ ਸੀ ਦਿੱਲੀ, ਉੱਦਾਂ ਦਾ ਮੋਰਚਾ ਮੁੜ ਲੱਗੇ। ਦਿਨ ਰੱਖਿਆ ਗਿਆ, ਤਰੀਕ ਰੱਖੀ ਗਈ, ਸਾਲ ਰੱਖਿਆ ਗਿਆ। ਦਿਨ ਹੈਗਾ 13 ਫਰਵਰੀ ਦਾ। 13 ਫਰਵਰੀ 2024 ਦਾ ਦਿਨ ਹੈ। ਕਿਸਾਨਾਂ ਦੇ ਪ੍ਰੋਗਰਾਮ ਨੇ ਕਿ ਅਸੀਂ ਮੁੜ ਜਾ ਕੇ ਦਿੱਲੀ ਦਾ ਘਿਰਾਓ ਕਰਾਂਗੇ, ਅਸੀਂ ਮੁੜ ਜਾ ਕੇ ਉੱਦਾਂ ਹੀ ਸੜਕਾਂ ਦੇ ਉੱਪਰ ਬੈਠਾਂਗੇ, ਅਸੀਂ ਮੁੜ ਜਾ ਕੇ ਇੱਕ ਵਾਰ ਆਪਣੀ ਜਿਹੜੀ ਸਾਡੀ ਸਟਰਗਲ ਹੈ, ਉਸ ਸਟਰਗਲ ਨੂੰ ਅਸੀਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਫਿਰ ਤੋਂ ਇੱਕ ਵਾਰ ਸ਼ੁਰੂ ਕਰਾਂਗੇ। ਪਰ ਇਸ ਵਾਰ ਥੋੜ੍ਹੇ ਜਿਹੇ ਇਹ ਪ੍ਰੋਗਰਾਮ ਦੋਸਤੋ ਵੱਖਰੇ ਨੇ। ਪ੍ਰੋਗਰਾਮ ਕਿਉਂ ਵੱਖਰੇ ਨੇ? ਜਦੋਂ ਅੰਦੋਲਨ ਲੜਿਆ ਜਾ ਰਿਹਾ ਸੀ ਪੰਜਾਬ ਦੇ ਵਿੱਚ, ਜਦੋਂ ਇਹ ਅੰਦੋਲਨ ਜਵਾਨ ਹੋਣ ਤੋਂ ਪਹਿਲਾਂ ਆਪਣੇ ਬਚਪਨ ਦੇ ਵਿੱਚ ਸੀ, ਉਦੋਂ ਚੰਡੀਗੜ੍ਹ ਮੀਟਿੰਗ ਦੇ ਵਿੱਚ ਤਮਾਮ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ। ਜਥੇਬੰਦੀਆਂ ਇੱਕ ਫੈਸਲਾ ਲੈਂਦੀਆਂ ਨੇ, ਜਿਸ ਫੈਸਲੇ ਦਾ ਆਧਾਰ ਹੁੰਦਾ SKM, ਕਿ ਕਿਉਂ ਨਾ ਇੱਕ ਸੰਯੁਕਤ ਕਿਸਾਨ ਮੋਰਚਾ ਬਣਾਇਆ ਜਾਵੇ ਤੇ ਉਸ ਮੋਰਚੇ ਦੀ ਅਗਵਾਈ ਦੇ ਵਿੱਚ ਜਿਹੜਾ ਸੰਘਰਸ਼ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਇਹ ਲੜਿਆ ਜਾਵੇ। ਸੰਘਰਸ਼ ਲੜਿਆ ਵੀ ਜਾਂਦਾ SKM ਦੀ ਅਗਵਾਈ ਦੇ ਹੇਠ। SKM ਦੇ ਵਿੱਚ 32 ਜਥੇਬੰਦੀਆਂ ਹੁੰਦੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੀ ਇੱਕ ਵੱਡਾ ਅਸਰ ਰਸੂਖ ਰੱਖਣ ਵਾਲੀ ਜਥੇਬੰਦੀ ਹੈ, ਉਹ ਜਥੇਬੰਦੀ ਬਾਹਰੋਂ ਇਸ SKM ਦੀ ਬਾਡੀ ਨੂੰ ਸਪੋਰਟ ਕਰਦੀ ਹੈ। ਦਿੱਲੀ ਜਾਂਦੇ ਨੇ ਕਿਸਾਨ, ਸਟਰਗਲ ਕਰਦੇ ਨੇ, ਲੜਦੇ ਨੇ। ਤਿੰਨ ਖੇਤੀ ਕਾਨੂੰਨ ਬੀਜੇਪੀ ਦੀ ਯੂਨੀਅਨ ਗਵਰਨਮੈਂਟ ਵਾਪਸ ਕਰਦੀ ਹੈ, ਕਿਸਾਨ ਵਾਪਸ ਆ ਜਾਂਦੇ ਨੇ, ਮੋਰਚਾ ਸਮਾਪਤ ਹੋ ਜਾਂਦਾ।
ਵੈਸੇ ਮੋਰਚਾ ਸਮਾਪਤ ਨਹੀਂ ਸੀ ਹੋਇਆ, ਉਦੋਂ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਸਸਪੈਂਡ ਕਰਨ ਲੱਗੇ ਹਾਂ, ਯਾਨੀ ਕਿ ਇੱਕ ਵਾਰ ਅਸੀਂ ਫਿਰ ਆਵਾਂਗੇ, ਇੱਕ ਵਾਰ ਫਿਰ ਆ ਕੇ ਅਸੀਂ ਮੁੜ ਲੜਾਂਗੇ। ਇਹ ਮੋਰਚਾ ਅਸੀਂ ਮੁਲਤਵੀ ਕਰਕੇ ਚੱਲੇ ਹਾਂ, ਜਿੱਤ ਕੇ ਚੱਲੇ ਹਾਂ, ਖਤਮ ਕਰਕੇ ਨਹੀਂ ਚੱਲੇ, ਅਸੀਂ ਸਮਾਪਤ ਕਰਕੇ ਨਹੀਂ ਚੱਲੇ। ਪੰਜਾਬ ਦੇ ਵਿੱਚ ਆ ਕੇ ਕਿਸਾਨ ਜਥੇਬੰਦੀਆਂ ਆਪੋ ਆਪਣੇ ਪ੍ਰੋਗਰਾਮ ਉਲੀਕਦੀਆਂ ਨੇ। ਪੰਜਾਬ ਦੇ ਵਿੱਚ ਚੋਣਾਂ ਦੇ ਦਿਨ ਹੁੰਦੇ ਨੇ, ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਦਿਨ ਹੁੰਦੇ ਨੇ। SKM ਦੇ ਵਿੱਚੋਂ ਇੱਕ ਪਾਰਟ ਨਿਕਲਦਾ, SKM Balvir Singh Rajewal, ਤਮਾਮ ਜਥੇਬੰਦੀਆਂ, ਕੁਝ ਜਥੇਬੰਦੀਆਂ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕਰਦੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਰਾਹ ਨੇ ਵੱਖੋ ਵੱਖਰੇ ਜਥੇਬੰਦੀਆਂ ਦੇ ਹੋ ਜਾਂਦੇ ਨੇ। SKM ਜਿਹੜਾ ਬਣਿਆ, SKM ਤੋਂ ਬਾਅਦ ਇੱਕ ਬਣਦਾ, ਇੱਕ ਨਾਨ SKM ਬਣਦਾ। ਨਾਨ SKM ਦਾ ਮਤਲਬ ਹੈ ਕਿ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਕਿ ਉਹ ਮੋਰਚਾ ਜਿਹੜਾ ਰਾਜਨੀਤੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਾਰਟੀਸਪੇਟ ਨਹੀਂ ਕਰੂਗਾ, ਉਹ ਕਿਸੇ ਪੋਲੀਟੀਕਲ ਮੰਚ ਦੇ ਉੱਪਰ ਨਹੀਂ ਜਾਊਗਾ ਤੇ ਜਿਹੜੀ ਚੋਣਾਂ ਦੀ ਆਈਡੀਓਲੋਜੀ ਹੈ, ਜਿਹੜੀ ਇੱਕ ਵਿਚਾਰਧਾਰਾ ਕਿ ਅਸੀਂ ਜੇ ਸੱਤਾ ਦੇ ਵਿੱਚ ਆਵਾਂਗੇ ਉਦੋਂ ਹੀ ਅਸੀਂ ਹਾਲਾਤ ਬਦਲ ਸਕਦੇ ਹਾਂ, ਉਸ ਵਿਚਾਰਧਾਰਾ ਦੇ ਨਾਲ ਕੋਈ ਸੰਬੰਧ ਨਹੀਂ ਰੱਖੂਗਾ। ਇਹਦੇ 'ਚ ਤਮਾਮ ਜਥੇਬੰਦੀਆਂ ਸ਼ਾਮਲ ਹੁੰਦੀਆਂ ਨੇ, ਪਰ ਇੱਕ ਵੱਡੀ ਜਥੇਬੰਦੀ ਜਿਹੜੀ ਹੁੰਦੀ ਹੈ ਉਹ ਹੁੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਦੋਸਤੋ। ਤਾਂ ਹੁਣ ਜਿਹੜਾ ਇਹ 13 ਤਰੀਕ ਦਾ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਇਹ ਦਿੱਤਾ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਜਿਹੜੀ ਮਾਝੇ ਦੀ ਇੱਕ ਵੱਡੀ ਪ੍ਰਭਾਵਸ਼ਾਲੀ ਜਥੇਬੰਦੀ ਹੈ, ਉਸ ਜਥੇਬੰਦੀ ਦਾ ਨਾਲ ਜਿਹੜਾ ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਉਸ ਸੰਗਠਨ ਦਾ ਆਹ ਪ੍ਰੋਗਰਾਮ ਹੈ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਜਿਹੜੇ ਸਾਡੇ ਪ੍ਰੋਟੈਸਟ ਨੇ ਉਹ ਪ੍ਰੋਟੈਸਟ ਅਸੀਂ ਕਰਾਂਗੇ। ਇਹ ਸਾਰੇ ਪ੍ਰੋਗਰਾਮ ਨੇ ਦੋਸਤੋ, ਇਹ ਪ੍ਰੋਗਰਾਮ ਜਿਹੜੇ ਦਿੱਤੇ ਨੇ, ਆਹ ਪ੍ਰੋਗਰਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਇਹਦੇ ਨਾਲ ਸਰਵਣ ਸਿੰਘ ਪੰਧੇਰ, ਜਿਹੜਾ ਉੱਤਰ ਭਾਰਤ ਦਾ ਇੱਕ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਉਹ ਸਾਰੇ ਇੱਕ ਪ੍ਰੋਗਰਾਮ ਦਿੰਦੇ ਨੇ ਕਿ 13 ਫਰਵਰੀ ਨੂੰ ਜਾ ਕੇ ਦਿੱਲੀ ਦੇ ਵਿੱਚ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ। ਜੇ ਤੁਸੀਂ ਸੋਚ ਰਹੇ ਹੋਵੋਗੇ ਕਿ ਜੇਕਰ ਤਿੰਨ ਖੇਤੀ ਕਾਨੂੰਨ ਹੀ BJP ਸਰਕਾਰ ਨੇ ਵਾਪਸ ਲੈ ਲਏ ਤਾਂ ਫਿਰ ਹੁਣ ਕਿਹੜੀਆਂ ਗੱਲਾਂ ਦੇ ਉੱਪਰ, ਕਿਹੜੀਆਂ ਮੰਗਾਂ ਦੇ ਉੱਪਰ ਕਿਸਾਨ ਆਪਣਾ ਪ੍ਰੋਟੈਸਟ ਕਰਨਗੇ ਦੋਸਤੋ। ਕਿਸਾਨਾਂ ਦੇ ਪ੍ਰੋਗਰਾਮ ਨੇ ਕਿ ਇੱਕ ਤਾਂ ਜਿਵੇਂ ਮੈਂ ਜ਼ਿਕਰ ਕੀਤਾ, ਕਿਸਾਨ ਕਹਿੰਦੇ ਸੀ ਕਿ ਅਸੀਂ ਆਪਣਾ ਮੋਰਚਾ ਸਮਾਪਤ ਨਹੀਂ ਕੀਤਾ, ਅਸੀਂ ਆਪਣਾ ਮੋਰਚਾ ਮੁਲਤਵੀ ਕੀਤਾ ਕਿ ਅਸੀਂ ਵਾਪਸ ਆਵਾਂਗੇ। ਉਸੇ ਗੱਲ ਦੇ ਉੱਪਰ ਕਿ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ। ਸਭ ਤੋਂ ਜਿਹੜੀ ਮਹੱਤਵਪੂਰਨ ਮੰਗ ਹੈ, ਮੇਨ ਮੰਗ ਹੈ ਜਥੇਬੰਦੀਆਂ ਅਨੁਸਾਰ, ਉਹ ਹੈਗੀ ਹੈ ਕਿ ਜਿਹੜੀਆਂ ਫਸਲਾਂ ਨੇ, ਫਸਲਾਂ ਦੇ ਉੱਪਰ MSP ਮਿਲਦੀ ਹੈ, MSP ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ, MSP ਨੂੰ ਗਰੰਟੀ ਦਿੱਤੀ ਜਾਵੇ ਕਿ ਹਾਲਾਤ ਭਾਵੇਂ ਕੋਈ ਵੀ ਹੋਣ, ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਫਸਲ MSP ਦੇ ਉੱਪਰ ਖਰੀਦੀ ਜਾਊਗੀ। ਦੂਜੀ ਕਿਸਾਨਾਂ ਦੀ ਮੰਗ ਹੈਗੀ ਹੈ ਕਿ ਜਿਹੜੀ ਲਖੀਮਪੁਰ ਘਟਨਾ, ਲਖੀਮਪੁਰ ਘਟਨਾ ਦੇ ਵਿੱਚ ਜਿਵੇਂ ਕਹਿੰਦੇ ਕਿ ਕਿਸਾਨ ਗੱਡੀਆਂ ਦੇ ਹੇਠਾਂ ਦਰੜ ਕੇ ਮਾਰੇ ਗਏ, ਉਸ ਚੀਜ਼ ਦਾ ਇਨਸਾਫ ਮਿਲੇ। ਜਿਹੜੇ ਮਿਸ਼ਰਾ ਉੱਥੋਂ ਦੇ ਰਾਜ ਗ੍ਰਹਿ ਮੰਤਰੀ ਹੈਗੇ ਨੇ, ਹੋਮ ਮਿਨਿਸਟਰ, ਤੇ ਉਸ ਦਾ ਅਸਤੀਫਾ ਲਿਆ ਜਾਵੇ, ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਬਣਦੀ ਸਾਰੀ ਜਿਹੜੀ ਕਾਰਵਾਈ ਹੈ ਕਾਰਵਾਈ ਉਹ ਕੀਤੀ ਜਾਵੇ। ਜਿਹੜਾ ਪਰਾਲੀ ਬਿੱਲ ਹੈ, ਪਰਾਲੀ ਦਾ ਜਿਹੜਾ ਪੱਕਾ ਹੱਲ ਹੈ, ਸਰਕਾਰ ਕੋਈ ਪੱਕਾ ਹੱਲ ਦੇਵੇ। ਜਿਹੜਾ ਬਿਜਲੀ ਦੇ ਬਿੱਲ ਨੇ 2020, ਜਿਸ ਨੂੰ ਕਿਸਾਨ ਕਹਿੰਦੇ ਨੇ ਕਿ ਚਿੱਪ ਵਾਲੇ ਮੀਟਰਾਂ ਦੇ ਥਰੂ ਇੰਪਲੀਮੈਂਟ ਕੀਤਾ ਜਾ ਰਿਹਾ, ਲਾਗੂ ਕੀਤਾ ਜਾ ਰਿਹਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਸ ਦੇ ਉੱਪਰ ਸਰਕਾਰ ਆਪਣੀ ਗੌਰ ਕਰੇ। ਦੂਜਾ ਕਹਿੰਦੇ ਨੇ ਕਿ ਗੈਟ ਦੇ ਵਿੱਚੋਂ ਭਾਰਤ ਬਾਹਰ ਆਵੇ, WTO ਦੇ ਵਿੱਚੋਂ ਭਾਰਤ ਬਾਹਰ ਆਵੇ, ਵਸਤਾਂ ਦੇ ਉੱਪਰ ਇੰਪੋਰਟ ਡਿਊਟੀ ਲਾ ਕੇ ਕਿਸਾਨਾਂ ਨੂੰ ਜਿਹੜੇ ਬਣਦੇ ਉਹਨਾਂ ਦੇ ਫਸਲਾਂ ਦੇ ਸਹੀ ਭੁਗਤਾਨ ਨੇ, ਉਹ ਸਹੀ ਭੁਗਤਾਨ ਸਾਰੇ ਕੀਤੇ ਜਾਣ। ਦੋਸਤੋ, ਇਸ ਤਰ੍ਹਾਂ ਦੀਆਂ ਕਿਸਾਨਾਂ ਦੀਆਂ ਤਮਾਮ ਮੰਗਾਂ ਨੇ। ਜਿਵੇਂ ਕਹਿੰਦੇ ਨੇ ਕਿ ਜਦੋਂ ਪੁਲ ਬਣਦੇ ਨੇ, ਸੜਕਾਂ ਦੇ ਪੁਲ ਬਣਦੇ ਨੇ, ਉਹਨਾਂ ਦਾ ਜਿਹੜਾ ਸਟਰਕਚਰ ਹੈ ਉਹ ਸਟਰਕਚਰ ਬਦਲਿਆ ਜਾਵੇ, ਕਿਉਂਕਿ ਪਾਣੀ ਦੀ ਨਿਕਾਸੀ ਕਿ ਹੜ੍ਹਾਂ ਨੇ ਵੱਡੇ ਤੌਰ ਦੇ ਉੱਪਰ ਪੰਜਾਬ ਨੂੰ ਪ੍ਰਭਾਵਿਤ ਕੀਤਾ, ਹਰਿਆਣੇ ਨੂੰ ਪ੍ਰਭਾਵਿਤ ਕੀਤਾ, ਕਿ ਪਿੱਲਰਾਂ ਵਾਲੇ ਪੁਲ ਬਣਾਏ ਜਾਣ ਤੇ ਪਾਣੀ ਦੀ ਥੱਲਿਓਂ ਨਿਕਾਸੀ ਹੋਵੇ ਤਾਂ ਜੋ ਜ਼ਮੀਨਾਂ ਦੀ ਬਰਬਾਦੀ ਹੈ ਉਹ ਬਰਬਾਦੀ ਨਾ ਹੋਵੇ। ਸੋ ਦੋਸਤੋ, ਇਹ ਸਾਰੀਆਂ ਮੰਗਾਂ ਨੇ। ਇਸ ਤੋਂ ਇਲਾਵਾ ਹੋਰ ਵੀ ਕਿਸਾਨ ਆਪਣੀਆਂ ਮੰਗਾਂ ਇਹਦੇ 'ਚ ਸ਼ਾਮਲ ਕਰ ਰਹੇ ਨੇ ਤੇ ਨਾਲੋਂ ਨਾਲ ਹੋਰ ਜਥੇਬੰਦੀਆਂ ਵੀ ਇਹਨਾਂ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਤੇ ਹੁਣ ਕਿਸਾਨ ਚਾਹੁੰਦੇ ਨੇ ਕਿ ਅਸੀਂ 13 ਫਰਵਰੀ ਨੂੰ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਾਂਗੇ। ਦੂਜੇ ਪਾਸੇ ਜੇਕਰ ਆਪਾਂ ਕਿਸਾਨੀ ਦੀ ਗੱਲ ਕਰੀਏ, ਕਿਸਾਨੀ ਦੀ ਹਾਲਤ ਸੱਚਮੁੱਚ ਤਰਸਯੋਗ ਹੈ। ਕਿਸਾਨੀ ਤੇ ਮਜ਼ਦੂਰ ਇਹੋ ਜਿਹੀ ਜਮਾਤ ਹੈ, ਇਹ ਇੱਕ ਕਿਸਾਨੀ ਦੇ ਨਾਲ ਵੱਡਾ ਇੱਕ ਦੇਸ਼ ਦਾ ਕਹਿ ਸਕਦੇ ਹਾਂ ਆਪਾਂ ਮੈਂਬਰਸ਼ਿਪ ਹੈ ਜਾਂ ਲੋਕ ਜੁੜੇ ਹੋਏ ਨੇ ਜਾਂ ਨਿਰਭਰ ਕਰਦੇ ਨੇ ਕਿਸਾਨੀ ਦੇ ਉੱਪਰ। ਦੂਜੇ ਪਾਸੇ ਹੀ ਤੁਸੀਂ ਦੇਖੋ ਕਿ ਜਿਹੜੀ ਮਜ਼ਦੂਰ ਜਮਾਤ ਹੈ, ਮਜ਼ਦੂਰ ਜਮਾਤ ਵੀ ਇੱਕ ਵੱਡਾ ਯੋਗਦਾਨ ਪਾਉਂਦੀ ਹੈ ਦੇਸ਼ ਦੇ ਵਿੱਚ। ਪਰ ਮਜ਼ਦੂਰ ਜਮਾਤ ਤੇ ਕਿਸਾਨੀ ਜਿਹੜੀ ਜਮਾਤ ਹੈ, ਇਹ ਲਗਾਤਾਰ ਇਹ ਦਬੀ ਹੋਈ ਜਮਾਤ ਹੈ। ਇੱਕ ਤਾਂ ਇਹਨਾਂ ਦੋਨਾਂ ਜਮਾਤਾਂ ਨੂੰ ਜਿਹੜੀ ਇਹਨਾਂ ਦੀ ਮਿਹਨਤ ਹੈ, ਉਸ ਮਿਹਨਤ ਦਾ ਪੂਰਾ ਮਿਹਨਤਾਨਾ ਨਹੀਂ ਮਿਲਦਾ ਹੈਗਾ। ਦੂਜੇ ਪਾਸੇ ਜਿਹੜੇ ਇਹਨਾਂ ਨੂੰ ਲੈ ਕੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਜਾਲ ਦੇ ਵਿੱਚ ਕਿਸਾਨੀ ਤੇ ਮਜ਼ਦੂਰ ਜਮਾਤ ਫਸੀ ਹੋਈ ਹੈ, ਉਹ ਟਰੈਪ ਦੇ ਵਿੱਚੋਂ, ਜਾਲ ਦੇ ਵਿੱਚੋਂ ਕੱਢਣ ਦੇ ਲਈ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਲਗਾਤਾਰ ਜਦੋਜਹਿਦ ਕਰ ਰਹੇ ਹਾਂ ਤੇ ਅਸੀਂ ਇਹਦੇ ਤੋਂ ਇੱਕ ਇੰਚ ਵੀ ਜਿਹੜਾ ਹੈਗਾ ਉਹ ਪਾਸੇ ਨਹੀਂ ਹਟਾਂਗੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਤੁਸੀਂ ਦੇਖੋ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਸਰਵਣ ਸਿੰਘ ਪੰਧੇਰ ਦੀ ਜਥੇਬੰਦੀ ਕਿਸਾਨ ਤਾਲਮੇਲ ਸੰਗਠਨ ਇਹ ਕਹਿੰਦੇ ਨੇ ਕਿ ਅਸੀਂ ਦਿੱਲੀ ਜਾਵਾਂਗੇ। ਦੂਜੇ ਪਾਸੇ ਜਿਹੜਾ SKM ਹੈ, ਜਿਹੜਾ SKM ਸ਼ੁਰੂ ਦੇ ਵਿੱਚ ਬਣਿਆ ਸੀ, ਜਿਹਦੇ 'ਚ ਹੁਣ ਬਲਵੀਰ ਸਿੰਘ ਰਾਜੇਵਾਲ ਵੀ ਜਾ ਕੇ ਸ਼ਾਮਲ ਹੋ ਗਏ ਨੇ ਤੇ ਉਹ ਚਾਹੁੰਦੇ ਨੇ ਕਿ ਅਸੀਂ ਵੀ ਜਿਹੜੀਆਂ ਹੈਗੀਆਂ ਨੇ ਆਪਣੀ ਸਟਰਗਲਾਂ ਹੋਰ ਤੇਜ਼ ਕਰਾਂਗੇ। ਦਿੱਲੀ ਜਾਣ ਵਾਲੇ ਮਾਮਲੇ ਦੇ ਉੱਪਰ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਨੇ ਕਿ ਦਿੱਲੀ ਜਾਣ ਦਾ ਇੱਕ ਮਸਲਾ ਹੈਗਾ ਤੇ ਇਸ ਗੱਲ ਦੇ ਉੱਪਰ ਜਿਹੜਾ ਵਿਚਾਰ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵਿਚਾਰ ਕੀਤਾ ਜਾ ਸਕਦਾ। ਸੋ ਦੋਸਤੋ, ਇਹ ਗੱਲਬਾਤ ਸੀ ਕਿ ਕਿਸਾਨ ਇੱਕ ਵਾਰ ਫਿਰ ਮੁੜ ਤੋਂ ਦਿੱਲੀ ਜਾ ਰਹੇ ਨੇ, 13 ਫਰਵਰੀ ਨੂੰ ਕਿਸਾਨ ਦਿੱਲੀ ਜਾਣਗੇ ਸੋ ਦੇਖਣ ਵਾਲਾ ਹੋਊਗਾ ਦੋਸਤੋ ਕਿ ਜਿਵੇਂ ਪਹਿਲਾਂ ਰੋਕਾਂ ਲਾਈਆਂ ਗਈਆਂ ਸੀ ਕਿ ਉੱਦਾਂ ਹੀ ਕਿਸਾਨ ਰੋਕੇ ਜਾਣਗੇ, ਕਿ ਦਿੱਲੀ ਜਾਣ ਦਾ ਜਿਹੜਾ ਰਾਹ ਹੈ ਕਿਸਾਨਾਂ ਦੇ ਲਈ ਉਹ ਬਿਲਕੁਲ ਸੁਖਾਲਾ ਰਾਹ ਹੈ। ਉਹ ਇਹ ਜਿਹੜੇ ਇੱਕ ਸਵਾਲ ਨੇ, ਇਹ ਸਵਾਲਾਂ ਦਾ ਜਵਾਬ ਉਦੋਂ ਮਿਲੂਗਾ ਜਦੋਂ 13 ਫਰਵਰੀ ਦਾ ਦਿਨ ਆਊਗਾ, ਕਿਸਾਨ ਦਿੱਲੀ ਚਲੇ ਜਾਣਗੇ ਜਾਂ ਰਸਤੇ ਦੇ ਵਿੱਚ ਕਿਸਾਨਾਂ ਨੂੰ ਰੋਕਿਆ ਜਾਊਗਾ। ਇਹ ਸਾਰੀਆਂ ਗੱਲਾਂ ਦੀ ਜਿਹੜੀ ਕਲੈਰਿਟੀ ਆ ਉਹ 13 ਤਰੀਕ ਨੂੰ ਹੋ ਜਾਊਗੀ।